ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel Read a Book Official ਤੇ, ਜਿੱਥੇ ਆਪਾਂ ਪੜ੍ਹ ਰਹੇ ਹਾਂ ਕਿਤਾਬ ਦੋ ਢਾਈ ਸਾਲ, ਰਚਨਾ ਬਾਈ ਸੰਦੀਪ ਸਿੰਘ। ਤੇ ਅੱਜ ਦਾ ਆਪਣਾ ਉੱਨੀਵਾਂ ਪਾਰਟ ਹੋ ਜਾਣਾ ਜੀ। ਸੋ ਜ਼ਿਆਦਾ ਸਮਾਂ ਨਾ ਲੈਂਦੇ ਆ, ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪਾਰਟ। ਅੱਜ ਦੀ ਕਹਾਣੀ ਹੈ ਕਹਿੰਦੀ ਮੇਰੀ ਫੋਟੋ ਖਿੱਚ। ਅੱਜ ਕੱਲ੍ਹ ਸੈਲਫੀ ਦਾ ਦੌਰ ਹੈ, ਖਾਂਦੇ ਪੀਂਦੇ ਘੁੰਮਦੇ ਫਿਰਦੇ ਸੈਲਫੀ ਕਰਨੀ ਜ਼ਰੂਰੀ ਰਸਮ ਹੋ ਗਈ ਹੈ। ਮੈਂ ਤੇ ਮੇਰਾ ਦੋਸਤ ਬਿੱਲਾ ਯੂਨੀਵਰਸਿਟੀ ਗੋਲ ਮਾਰਕੀਟ ਚਾਹ ਪੀ ਰਹੇ ਸਾਂ। ਬਿੱਲੇ ਨੇ ਕੱਢਿਆ ਫੋਨ ਤੇ ਮੈਨੂੰ ਕਹਿੰਦਾ, ਸਹੀ ਹੋ ਕੇ ਬੈਠ, ਸੈਲਫੀ ਕਰੀਏ। ਮੈਂ ਵੀ ਉਸੇ ਵੇਲੇ ਢਿੱਡ ਅੰਦਰ ਖਿੱਚ ਲਿਆ। ਦੋ ਤਿੰਨ ਸੈਲਫੀਆਂ ਲੈ ਕੇ ਮੈਨੂੰ ਕਹਿੰਦਾ, ਇੱਕ ਇੱਧਰੋਂ ਕਰ। ਮੈਂ ਕਿਹਾ, ਜੇ ਮੈਨੂੰ ਸੈਲਫੀ ਕਰਨੀ ਆਉਂਦੀ ਹੁੰਦੀ ਤਾਂ ਉਹ ਮੇਰੇ ਨਾਲ ਫੋਟੋ ਖਿੱਚਣ ਵਾਲੀ ਗੱਲ ਪਿੱਛੇ ਕਦੇ ਨਾ ਗੁੱਸੇ ਹੋਇਆ ਕਰਦੀ। ਉਹ ਸੋਹਣਾ ਜਿਹਾ ਪੋਜ ਬਣਾ ਕੇ ਖੜ੍ਹਦੀ, ਮੈਂ ਫੋਟੋ ਖਿੱਚ ਫੋਨ ਉਹਦੇ ਅੱਗੇ ਕਰਦਾ ਤੇ ਉਹ ਬੋਲਦੀ, ਲਾਡੀ ਤੈਨੂੰ ਕਦੇ ਨਾ ਚੱਜ ਦੀ ਫੋਟੋ ਖਿੱਚਣੀ ਆਈ। ਉਹਦੇ ਨਾਲ ਰਹਿੰਦਿਆਂ ਮੈਂ ਬੜਾ ਕੁਝ ਸਿੱਖਦਾ ਰਿਹਾ। ਸਿੱਖਣ ਵਾਲੀ ਗੱਲ ਦੀ ਗਵਾਹੀ ਉਹਦੇ ਇਹ ਬੋਲ ਵੀ ਭਰਦੇ ਨੇ, ਜੋ ਉਹ ਅਕਸਰ ਹੀ ਮੈਨੂੰ ਬੋਲਿਆ ਕਰਦੀ ਸੀ, ਲਾਡੀ ਤੈਨੂੰ ਮੈਂ ਬੱਚਿਆਂ ਵਾਂਗ ਪਾਲ ਰਹੀ ਹਾਂ। ਜੇ ਮੈਂ ਆਪਣੇ ਆਪ ਨੂੰ ਉਹਦਾ ਬੱਚਿਆਂ ਵਰਗਾ ਆਸ਼ਿਕ ਵੀ ਕਹਾਂ ਤਾਂ ਗਲਤ ਨਹੀਂ ਹੈ। ਜੇ ਸਿੱਖਣ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਮੈਂ ਪਿਆਰ ਦੀ ਗੱਲ ਹੀ ਕਰਾਂਗਾ। ਉਹਨੇ ਹੀ ਮੈਨੂੰ ਆਪਣੇ ਨਾਲ ਜੋੜ ਕੇ ਪਿਆਰ ਦਾ ਸਬਕ ਪੜ੍ਹਾਇਆ। ਮੈਨੂੰ ਕਿੱਥੇ ਪਤਾ ਸੀ ਮਹਿਬੂਬ ਦੇ ਸਾਹਮਣੇ ਬੈਠ ਉਸ ਨੂੰ ਕਿੱਦਾਂ ਨਿਹਾਰੀਦਾ ਏ। ਉਹਦੇ ਸਬਕ ਦਾ ਜਾਦੂ ਹੀ ਸੀ ਕਿ ਮੈਂ ਜਦ ਉਹਦੇ ਗੁਲਾਬੀ ਹੋਠਾਂ 'ਚੋਂ ਚਿੱਟੇ ਮੋਤੀਆਂ ਵਰਗੇ ਦੰਦ ਦੇਖਦਾ ਹਾਂ ਤਾਂ ਉਸ ਆਨੰਦਮਈ ਅਵਸਥਾ ਵਿੱਚ ਪਹੁੰਚ ਜਾਂਦਾ, ਜਿਸ ਆਨੰਦ ਦੀ ਭਾਲ ਵਿੱਚ ਲੋਕ ਜੰਗਲਾਂ ਨੂੰ ਤੁਰੀ ਫਿਰਦੇ ਨੇ, ਭਟਕਦੇ ਫਿਰਦੇ ਨੇ, ਭੁੱਖੇ ਰਹਿੰਦੇ ਨੇ, ਤਪੱਸਿਆ ਕਰਦੇ ਨੇ ਤੇ ਅੰਤ ਵਿੱਚ ਪ੍ਰਾਪਤ ਕੁਝ ਨਹੀਂ ਹੁੰਦਾ। ਮੈਂ ਉਹ ਆਨੰਦ ਆਪਣੀ ਮਹਿਬੂਬ ਦੇ ਸਾਹਮਣੇ ਬੈਠ ਉਹਦੇ ਗੁਲਾਬੀ ਹੋਠਾਂ 'ਚੋਂ ਦਿਖਦੇ ਚਿੱਟੇ ਦੰਦ ਦੇਖ ਹੀ ਪ੍ਰਾਪਤ ਕਰ ਲੈਂਦਾ। ਮੈਂ ਸਾਹਮਣੇ ਬੈਠ ਉਹਨੂੰ ਤੱਕ ਰਿਹਾ ਹੁੰਦਾ ਤਾਂ ਮੈਨੂੰ ਕਦੇ-ਕਦੇ ਲੱਗਦਾ ਗੁਲਾਬੀ ਹੋਠਾਂ 'ਚੋਂ ਚਿੱਟੇ ਦੰਦਾਂ ਨੂੰ ਨਿਹਾਰਨ ਦਾ ਆਨੰਦ ਇੱਦਾਂ ਦਾ ਹੈ ਜਿੱਦਾਂ ਗੁਲਾਬੀ ਪਾਣੀ ਵਾਲੇ ਸਮੁੰਦਰ ਦੇ ਕੰਢੇ 'ਤੇ ਬੈਠ ਸਿੱਪੀਆਂ ਇਕੱਠੀਆਂ ਕਰ ਰਿਹਾ ਹੋਵਾਂ। ਇਸ਼ਕ ਵਿੱਚ ਆਨੰਦ ਦੀ ਇਹ ਅਵਸਥਾ 'ਤੇ ਪਹੁੰਚਣਾ ਉਹਦੇ ਪਿਆਰ ਦਾ ਸਬਕ ਹੀ ਸੀ। ਤੇਰੇ ਨਾਲ ਰਹਿ ਜੇ ਮੈਂ ਆਨੰਦ ਦੀ ਕਿਸੇ ਅਵਸਥਾ 'ਤੇ ਪਹੁੰਚ ਸਕਦਾ ਸੀ ਤੇ ਇਹ ਫੋਟੋਆਂ ਖਿੱਚਣਾ ਕਿੱਡੀ ਕੁ ਗੱਲ ਸੀ। ਤੈਨੂੰ ਵੀ ਪਤਾ ਹੈ ਅੱਜ ਨੂੰ ਮੈਂ ਬਹੁਤ ਸੋਹਣੀਆਂ ਫੋਟੋਆਂ ਖਿੱਚਣ ਲੱਗ ਜਾਂਦਾ, ਪਰ ਜੇ ਤੂੰ ਨਾਲ ਹੁੰਦੀ। ਹਾਂ, ਜੇ ਤੂੰ ਨਾਲ ਹੁੰਦੀ। ਮੈਂ ਬਿੱਲੇ ਨੂੰ ਜਵਾਬ ਨਾ ਦਿੰਦਾ, ਇਹ ਸੈਲਫੀ ਮੈਂ ਖੁਦ ਕਰਦਾ। ਸੋਹਣੀ ਸੀ ਜੀ ਸੈਲਫੀ ਵਾਲੀ ਕਹਾਣੀ ਵੀ। ਸੋ ਸਹੀ ਗੱਲ ਆ, ਇੱਕ ਸਮਾਂ ਹੀ ਚੱਲਿਆ ਸੀਗਾ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇੰਨਾ ਕੁ ਲੋਕਾਂ ਨੂੰ ਆਦਤ ਸੀ, ਖਾਸ ਕਰ ਕੁੜੀਆਂ ਨੂੰ, ਗੱਲ ਗੱਲ 'ਤੇ ਫੋਟੋ ਕੱਢ, ਸੈਲਫੀ ਖਿੱਚ, ਉਹ ਕਰ। ਸੋ ਥੋੜ੍ਹਾ ਜਿਹਾ ਹੁਣ ਚੇਂਜ ਹੋ ਗਿਆ ਸਮਾਂ। ਅਤੇ ਆਪਾਂ ਅਗਲੀ ਕਹਾਣੀ ਪੜ੍ਹਦੇ ਹਾਂ ਜੀ। ਅਗਲੀ ਕਹਾਣੀ ਹੈ ਤੇਰਾ ਸਿਰ ਜਿਹਾ ਅੱਖਰਾਂ ਦਾ ਟਿੱਲਾ। ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਅਠਾਰਾਂ ਦੇ ਅਖੀਰ ਤੱਕ ਮੇਰੇ ਕੋਲ ਕੀਪੈਡ ਵਾਲਾ ਫੋਨ ਹੁੰਦਾ ਸੀ। ਸਾਡੀ ਜਿੰਨੀ ਕੁ ਗੱਲ ਹੁੰਦੀ ਫੋਨ 'ਤੇ ਹੁੰਦੀ, ਹੋਰ ਕੋਈ ਜ਼ਰੀਆ ਵੀ ਨਹੀਂ ਸੀ। ਸਵੇਰੇ ਉੱਠ ਗੱਲ ਕਰਦੇ, ਫਿਰ ਉਹਨੇ ਦਫ਼ਤਰ ਜਾਣਾ ਹੁੰਦਾ ਅਤੇ ਮੈਂ ਵੀ ਅੱਠ ਵਜੇ ਨੂੰ ਤਿਆਰ ਹੋ ਲਾਇਬ੍ਰੇਰੀ ਪਹੁੰਚ ਜਾਂਦਾ। ਲੰਚ ਵੇਲੇ ਅਕਸਰ ਫੋਨ ਨਾ ਕਰਨ ਕਰਕੇ ਉਹ ਮੈਨੂੰ ਉਲਾਂਭਾ ਦਿੰਦੀ ਹੋਈ ਕਹਿੰਦੀ, ਲਾਡੀ ਮੇਰੇ ਨਾਲ ਵਾਲੀਆਂ ਸਭ ਕੁੜੀਆਂ ਦੇ ਮਹਿਬੂਬ ਲੰਚ ਵੇਲੇ ਫੋਨ ਕਰਦੇ ਨੇ, ਕਦੇ ਤੂੰ ਵੀ ਮੇਰਾ ਹਾਲ ਚਾਲ ਪੁੱਛ ਲਿਆ ਕਰ। ਉਹਨੂੰ ਪੰਜ ਵਜੇ ਦਫ਼ਤਰੋਂ ਛੁੱਟੀ ਹੋ ਜਾਂਦੀ ਅਤੇ ਮੈਨੂੰ ਲਾਲਚ ਹੁੰਦਾ ਘੰਟਾ ਕੁ ਹੋਰ ਪੜ੍ਹ ਲਵਾਂ। ਇਸ ਗੱਲ ਤੋਂ ਉਹ ਹਮੇਸ਼ਾ ਖਿਝਦੀ, ਪਰ ਕਾਹਦੀ ਖਿਝ, ਅੰਤ ਸਕੂਨ ਤਾਂ ਮਹਿਬੂਬ ਨਾਲ ਗੱਲ ਕਰਕੇ ਹੀ ਆਉਣਾ ਹੁੰਦਾ। ਇੱਕ ਵਾਰ ਮੈਂ ਉਹਦੇ ਛੁੱਟੀ ਹੋਣ 'ਤੇ ਟਾਈਮ 'ਤੇ ਲਾਇਬ੍ਰੇਰੀ 'ਚੋਂ ਬੈਗ ਚੱਕ ਗੱਲ ਕਰਨ ਲਈ ਕਮਰੇ 'ਚ ਆ ਗਿਆ। ਉਸ ਦਿਨ ਉਹਨੂੰ ਬੜਾ ਚਾਅ ਚੜ੍ਹਿਆ ਕਿ ਮੇਰਾ ਲਾਡੀ ਗੱਲ ਕਰਨ ਲਈ ਲਾਇਬ੍ਰੇਰੀ 'ਚੋਂ ਆ ਗਿਆ। ਉਦੋਂ ਦਿਲਜੀਤ ਦੋਸਾਂਝ ਦਾ ਨਵਾਂ-ਨਵਾਂ ਗਾਣਾ ਆਇਆ ਸੀ। ਗੱਲ ਕਰਦੇ ਨੇ ਮੈਂ ਉਹ ਗਾਣਾ ਗੁਣਗੁਣਾ ਦਿੱਤਾ, ਵਿਹਲਾ ਵਿਹਲਾ ਕਹਿੰਨੀ ਐ ਤੂੰ ਯਾਰਾਂ ਨੂੰ, ਦੇਖੀ ਚੱਲ ਦੇਖੀ ਚੱਲ ਦੇਖੀ ਸੋਹਣੀਏ ਨੀ, ਜਮਾਂ ਟਾਈਮ ਨਹੀਂ ਹੋਣਾ ਕਲਾਕਾਰਾਂ ਨੂੰ। ਜਦ ਮੈਂ ਇਹ ਗਾਣਾ ਗੁਣਗੁਣਾਇਆ ਤਾਂ ਉਹ ਖਿੜਖਿੜ ਹੱਸਦੀ ਹੋਈ ਕਹਿਣ ਲੱਗੀ, ਲਾਡੀ ਮੈਂ ਕਈ ਦਿਨਾਂ ਤੋਂ ਸੋਚ ਰਹੀ ਸਾਂ ਕਿ ਇਹ ਗਾਣਾ ਤੂੰ ਮੈਨੂੰ ਜ਼ਰੂਰ ਸੁਣਾਏਂਗਾ। ਅਸਲ ਵਿੱਚ ਗੱਲ ਇੱਦਾਂ ਸੀ ਕਿ ਉਹ ਹਮੇਸ਼ਾ ਮੈਨੂੰ ਕਹਿੰਦੀ ਰਹਿੰਦੀ, ਲਾਡੀ ਜੇ ਵਿਆਹ ਕਰਾਉਣਾ ਏ ਤਾਂ ਕਿਸੇ ਕੰਮ ਕਾਰ ਦਾ ਹੀਲਾ ਕਰ ਲਾ। ਹੁਣ ਭਾਵੇਂ ਉਹਨੂੰ ਗਈ ਨੂੰ ਦੋ ਸਾਲ ਹੋਣ ਵਾਲੇ ਨੇ, ਪਰ ਮੈਨੂੰ ਕੰਮ ਵੀ ਉਹੀ ਲਾ ਗਈ ਏ। ਉਹਨੇ ਜਾਣ ਲੱਗੀ ਨੇ ਕਿਹਾ ਸੀ, ਲਾਡੀ ਇਹਨਾਂ ਅੱਖਰਾਂ ਦੀ ਸੰਗਤ ਕਦੇ ਨਾ ਛੱਡੀਂ। ਇਹਦੇ 'ਚ ਕੋਈ ਸ਼ੱਕ ਨਹੀਂ, ਉਹਦੇ ਜਾਣ ਬਾਅਦ ਮੈਨੂੰ ਸਾਂਭਿਆ ਵੀ ਅੱਖਰਾਂ ਨੇ। ਜੇ ਇਹ ਅੱਖਰ ਨਾ ਹੁੰਦੇ ਤਾਂ ਮੈਂ ਹੁਣ ਨੂੰ ਖਿੱਲਰ ਜਾਣਾ ਸੀ। ਹੁਣ ਉਹਨੂੰ ਕਿੱਥੇ ਪਤਾ ਹੋਣਾ ਕਿ ਉਹਦੇ ਜਾਣ ਬਾਅਦ ਉਹਦੇ ਝੱਲੇ ਜਿਹੇ ਆਸ਼ਿਕ ਨੇ ਰਾਂਝੇ ਵਾਂਗ ਪ੍ਰੋਫੈਸਰ ਗੰਡਾ ਸਿੰਘ ਰੈਫਰੈਂਸ ਲਾਇਬ੍ਰੇਰੀ ਨੂੰ ਗੋਰਖਨਾਥ ਦਾ ਟਿੱਲਾ ਸਮਝ ਉਸੇ ਨੂੰ ਗੁਰੂ ਧਾਰ ਲਿਆ। ਇਸੇ ਡੇਰੇ 'ਚੋਂ ਮੈਨੂੰ ਫਰਮਾਨ ਹੋਇਆ ਤੇ ਹੁਣ ਮੈਂ ਤੁਰਿਆ ਹੋਇਆਂ ਆਪਣੇ ਪਿਆਰ ਦੀਆਂ ਖਿੰਡੀਆਂ ਕਣੀਆਂ ਨੂੰ ਇਕੱਤਰ ਕਰਨ, ਜੋ ਹੁਣ ਮੇਰਾ ਕਰਮ ਧਰਮ ਬਣ ਗਿਆ। ਸੋ ਅਗਲੀ ਕਹਾਣੀ ਹੈ ਜੀ ਅਫਸੋਸ ਹੁੰਦਾ ਕਦੇ-ਕਦੇ। ਸੋ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਇਸ ਤੋਂ ਬਾਅਦ ਦੀਆਂ ਜੋ ਵੀ ਆਪਾਂ ਕਿਤਾਬਾਂ ਪੜ੍ਹਾਂਗੇ ਉਹਨਾਂ ਨੂੰ ਮੈਂ ਸਮਰਾਈਜ਼ ਕਰਿਆ ਕਰਾਂਗਾ ਜੀ।
ਅਤੇ ਦਸ ਪੰਦਰਾਂ ਹੱਦ ਵੀਹ ਮਿੰਟ ਦੀ ਵੀਡੀਓ ਬਣਾਇਆ ਕਰਾਂਗੇ ਵੀ ਇੱਕ ਪੂਰੀ ਬੁੱਕ ਜੋ ਆਪ ਲੋਕ ਨਹੀਂ ਪੜ੍ਹ ਸਕਦੇ, ਸਮਾਂ ਨਹੀਂ ਹੁੰਦਾ ਕਈਆਂ ਕੋਲ, ਅਤੇ ਆਪਾਂ ਉਸ ਬੁੱਕ ਦੀ ਸਮਰਾਈਜੇਸ਼ਨ ਕਰ ਦਿਆ ਕਰਨੀ ਆ। ਤੁਸੀਂ ਉਹ ਇੱਕ ਵੀਡੀਓ ਦੇ ਵਿੱਚੋਂ ਪੂਰਾ ਲਾਹਾ ਲੈ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਜੀ ਆਪਣੀ ਅਗਲੀ ਕਹਾਣੀ, ਅਫਸੋਸ ਹੁੰਦਾ ਕਦੇ ਕਦੇ। ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜੋ ਮੈਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਕਦੇ ਨਹੀਂ ਖਾਧੀਆਂ ਸੀ। ਕਈ ਖਾਣੇ ਤਾਂ ਉਹਨੇ ਇਹੋ ਜਿਹੇ ਖਵਾਏ ਜਿਨ੍ਹਾਂ ਦੇ ਮੈਂ ਨਾਂ ਵੀ ਨਹੀਂ ਸੁਣੇ ਸੀ। ਇਸੇ ਲਈ ਮੈਂ ਕਹਿੰਦਾ ਹੁੰਦਾ, ਖਾਣ ਪੀਣ ਵਾਲਾ ਮਹਿਕਮਾ ਉਹਦੇ ਕੋਲ ਹੁੰਦਾ ਸੀ। ਮੈਂ ਹਾਂ 'ਚ ਹਾਂ ਮਿਲਾਉਣ ਵਾਲਾ ਸਾਂ। ਹਾਂ 'ਚ ਹਾਂ ਮਿਲਾਉਣ ਦਾ ਮੇਰੇ ਕੋਲੋਂ ਇੱਕੋ ਇੱਕ ਮਤਲਬ ਨਿਕਲਦਾ, ਪਿਆਰ ਤੇ ਬਸ ਪਿਆਰ। ਮੈਨੂੰ ਉਹਦੇ ਨਾਲ ਖਾਣ ਪੀਣ ਵਾਲੀਆਂ ਗੱਲਾਂ ਬਹੁਤ ਯਾਦ ਆਉਂਦੀਆਂ ਨੇ। ਕਈ ਵਾਰ ਲੱਗਦਾ ਉਹਦੇ ਨਾਲ ਖਾਂਦਾ ਖਾਂਦਾ ਵੱਡਾ ਹੋਇਆ ਹੋਵਾਂ ਤੇ ਇਸ ਵੱਡੇ ਹੋਣ ਵਾਲੇ ਪੜਾਅ 'ਚ ਜ਼ਿੰਦਗੀ ਦਾ ਕਿੰਨਾ ਕੁਝ ਸਿੱਖਣ ਨੂੰ ਮਿਲਿਆ। ਕਦੇ-ਕਦੇ ਮਨ ਬਹੁਤ ਭਰ ਆਉਂਦਾ। ਮਨ ਤਾਂ ਭਰਨਾ ਹੀ ਹੈ, ਵਿਛੋੜਾ ਜਰਨਾ ਕਿਹੜਾ ਸੌਖਾ ਹੈ। ਜੇ ਆਪਾਂ ਪਹਿਲਾਂ ਤੋਂ ਥੋੜ੍ਹੇ ਬਹੁਤ ਲੜਦੇ ਤਾਂ ਅੱਜ ਮੈਂ ਇੰਨਾ ਤੰਗ ਨਾ ਹੁੰਦਾ। ਹੁਣ ਤੈਨੂੰ ਅੱਗੇ ਕੁਝ ਦਿਸਦਾ ਹੀ ਨਹੀਂ। ਜੇ ਦਿਸਦਾ ਹੈ ਤਾਂ ਅੱਗੇ ਤੁਰਿਆ ਨਹੀਂ ਜਾਂਦਾ। ਜੇ ਤੁਰ ਵੀ ਪਵਾਂ ਤੇ ਛੇਤੀ ਹੀ ਪਿੱਛੇ ਨੂੰ ਭੱਜਦਾਂ। ਮੈਂ ਉਹੀ ਤੇਰੇ ਵਾਲੀ ਦੁਨੀਆ ਲੱਭਦਾਂ ਜਿੱਥੇ ਪਿਆਰ ਹੀ ਪਿਆਰ ਸੀ। ਤੇਰੀ ਵੀ ਗਲਤੀ ਹੈ, ਤੂੰ ਮੈਨੂੰ ਕੱਲੀ ਪਿਆਰ ਵਾਲੀ ਦੁਨੀਆ 'ਚ ਹੀ ਲਈ ਫਿਰਦੀ ਰਹੀ। ਜਦ ਕਦੇ ਇਕੱਲਾ ਹੋਵਾਂ, ਕੁਝ ਖਾਣ ਨੂੰ ਦਿਲ ਕਰੇ ਤਾਂ ਖਾਧਾ ਨਹੀਂ ਜਾਂਦਾ। ਸੋਚਦਾ ਹਾਂ ਕੀ ਕਰਾਂਗਾ ਖਾ ਕੇ ਜਦੋਂ ਸਿੱਖਣ ਨੂੰ ਕੁਝ ਨਹੀਂ ਮਿਲਣਾ। ਜੇ ਤੂੰ ਆਪਣੀ ਸਿੱਖਿਆ ਨੂੰ ਨਾਲ ਲੈ ਗਈ ਤਾਂ ਫਿਰ ਪਿੱਛੇ ਮੇਰੀ ਭੁੱਖ ਨੂੰ ਕਿਉਂ ਛੱਡ ਗਈ? ਤੇਰਾ ਹੱਕ ਸੀ ਇਹਨੂੰ ਵੀ ਨਾਲ ਲੈ ਜਾਂਦੀ। ਇਹੋ ਜਿਹੀਆਂ ਗੱਲਾਂ ਬੰਦਾ ਕਿੰਨੀਆਂ ਕੁ ਕਰ ਲਵੇਗਾ। ਜਿਉਂਦਿਆਂ ਦੇ ਮੂੰਹ 'ਚ ਅੰਨ ਪੈਣਾ ਵੀ ਜ਼ਰੂਰੀ ਹੈ। ਇੱਕ ਦਿਨ ਰੋਟੀ ਖਾ ਕੇ ਪੈਸੇ ਦਿੱਤੇ ਤਾਂ ਨਿੱਕੇ ਜਿਹੇ ਮੁੰਡੇ ਨੇ ਜਦ ਬਚਦੇ ਪੈਸੇ ਵਾਪਸ ਲਿਆ ਫੜਾਏ, ਮੇਰੇ ਤੋਂ ਰਿਹਾ ਨਾ ਗਿਆ। ਤੇਰੇ ਵਾਲੀਆਂ ਅੱਖਾਂ ਨਾਲ ਉਸ ਮੁੰਡੇ ਦਾ ਬਹੁਤ ਮੋਹ ਆਇਆ। ਮੈਂ ਆਪਣੇ ਆਪ ਨੂੰ ਕਿਹਾ, ਲਾਡੀ ਇਹ ਪੈਸੇ ਇਹਨੂੰ ਹੀ ਦੇ ਦੇ। ਤੂੰ ਭਾਵੇਂ ਚਲੀ ਗਈ ਐਂ, ਪਰ ਹੁਣ ਮੇਰੀ ਦੇਹ ਕਦੇ-ਕਦੇ ਇੱਛਾਧਾਰੀ ਨਾਗ ਵਾਂਗੂੰ ਤੇਰਾ ਰੂਪ ਧਾਰ ਲੈਂਦੀ ਹੈ। ਸੋਹਣੀ ਸੀ ਜੀ ਇਹ ਕਹਾਣੀ ਵੀ। ਸੋ ਬਾਕੀ ਦੀ ਕਹਾਣੀ ਆਪਾਂ ਅਗਲੇ ਪਾਰਟ ਦੇ ਵਿੱਚ ਪੜ੍ਹਾਂਗੇ ਜੀ। ਸੋ ਮਿਲਦੇ ਹਾਂ ਜੀ ਅਗਲੇ ਪਾਰਟ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।